ਸਾਡੇ ਇੱਕ ਹੋਰ ਹੈਗੇ, ਕੀ ਨਾਮ ਹੈ ਜੀ ਆਪਣਾ?
ਗੁਰਵਿੰਦਰ ਸਿੰਘ।
ਭਾਈ ਸਾਹਿਬ, ਤੁਸੀਂ ਵੀ ਮਤਲਬ ਗੁਰੂ ਨਗਰ ਕੀਰਤਨ ਤੋਂ ਨਿਕਲੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੇ ਬੜੀ ਪ੍ਰਮਾਤਮਾ ਦੀ ਕਿਰਪਾ ਹੈ ਕਿ ਇਹੋ ਜਿਹੇ ਮੌਕੇ ਕਿ ਹਮੇਸ਼ਾ ਹੀ ਅਹ, ਇਕੱਠੇ ਜੁੜ ਕੇ ਰਹਿਣ ਦਾ ਇੱਕ ਪ੍ਰਤੀਕ ਹੈ ਇਹ ਨਗਰ ਕੀਰਤਨ ਕਹਿ ਸਕਦੇ।
ਜੀ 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 ਜੀ
ਨਗਰ ਕੀਰਤਨ ਦਾ ਮਤਲਬ ਸਾਰੇ ਨਗਰ 'ਚ ਕੀਰਤਨ ਜਿਹੜਾ ਹੋ ਰਿਹਾ ਵਾ।
ਕੀਰਤਨ ਹੋਇਆ।
ਸਾਡੇ ਪਿੰਡ ਦੀ ਤੇ ਮੈਂ ਕਹਿੰਦਾ ਕਿ ਭਾਗ ਇੰਨੇ ਚੰਗੇ ਆ ਕਿ ਕ੍ਰਿਸਚਨ ਭਾਈਚਾਰਾ ਹੋ ਗਿਆ, ਹਿੰਦੂ ਭਾਈਚਾਰਾ ਹੋ ਗਿਆ ਜਾਂ ਸਿੱਖ ਭਾਈਚਾਰਾ, ਇੰਨੇ ਵਧੀਆ ਰਲ ਕੇ ਰਹਿੰਦੇ ਆ ਕਿ ਚਾਹੇ ਉਹ ਪ੍ਰਭਾਤ ਫੇਰੀਆਂ ਹੋਣ, ਚਾਹੇ ਨਗਰ ਕੀਰਤਨ ਹੋਏ, ਚਾਹੇ ਕ੍ਰਿਸਚਨਾਂ ਦਾ ਕੋਈ ਪ੍ਰੋਗਰਾਮ ਹੋਵੇ ਜਾਂ ਹਿੰਦੂਆਂ ਦਾ ਕੋਈ ਪ੍ਰੋਗਰਾਮ ਹੋਵੇ, ਸਾਰੇ ਰਲ ਮਿਲ ਕੇ ਕੰਟਰੀਬਿਊਟ ਕਰਦੇ ਆ ਤੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ।
ਜੀ। ਜੀ। ਇਕੱਠੇ ਰਹਿੰਦੇ ਆ।
ਹਾਂਜੀ, ਤੇ ਹੁਣ ਅਸੀਂ ਦੇਖ ਸਕਦੇ ਆ ਕਿ ਦੇਖੋ ਨਗਰ ਕੀਰਤਨ ਹੈ ਤੇ ਮੰਦਿਰ ਮੰਦਿਰ ਦੇ ਵਿੱਚ ਅੰਦਰ ਲੰਗਰ ਦਾ ਪੂਰੀ ਸੇਵਾ ਚੱਲ ਰਹੀ ਹੈ ਤੇ ਪੂਰਾ ਵਧੀਆ ਸਤਿਕਾਰ ਹਰ ਹਰ ਧਰਮ ਹਰ ਧਰਮ ਦਾ ਕਰਨ ਦੇ ਆ ਇੱਥੇ, ਇੱਕ ਦੂਜੇ ਦਾ ਬਹੁਤ ਜ਼ਿਆਦਾ ਸਤਿਕਾਰ ਕਰਨ ਦੇ ਆ।
ਹਾਂਜੀ, ਇਹ ਮੰਦਿਰ ਹੈ। ਜੀ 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 ਹੋਣਾ ਵੀ ਚਾਹੀਦਾ ਕਿਉਂਕਿ
ਹਾਂਜੀ, ਤੇ ਇਸ ਤੋਂ ਵਧੀਆ ਸੁਨੇਹਾ ਤਾਂ ਮੈਂ ਕਹਿੰਦਾ ਕਿ ਕਿਤੇ ਹੁੰਦਾ ਹੀ ਨਹੀਂ ਗਾ, ਜਾ ਹੀ ਨਹੀਂ ਸਕਦਾ।
ਜੀ ਜੀ
ਬਾਕੀ ਪਿੰਡਾਂ 'ਚ ਅਸੀਂ ਕਈ ਜਗ੍ਹਾ ਦੇਖਿਆ ਕਿ ਲੋਕੀ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਪਾਰਟੀ ਬਾਜੀ ਲਾ ਲਓ ਜਾਂ ਭੇਦਭਾਵ ਲਾ ਲਓ, ਕਈ ਜਗ੍ਹਾ ਹੈਗਾ ਪੰਜਾਬ ਦੇ ਵਿੱਚ, ਪਰ ਬੜੀ ਗੁਰੂ ਮਹਾਰਾਜ ਦੀ ਕਿਰਪਾ ਸਾਡੇ ਪਿੰਡ ਤੇ ਕਿ ਐਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ।
ਪਾਰਟੀ ਬਾਜੀ ਭੇਦਭਾਵ। ਜੀ ਜੀ ਕਾਫੀ ਜਗ੍ਹਾ ਥੋੜਾ ਫਰਕ ਪੈਂਦਾ ਪਿਆ, ਹੌਲੀ ਹੌਲੀ ਫਰਕ ਪੈਂਦਾ ਪਿਆ।
ਪੈਂਦੇ ਆ ਫਰਕ, ਟਾਈਮ ਲੱਗਣਾ, ਥੋੜੀ ਨਵੀਂ ਜਨਰੇਸ਼ਨ ਆਈ ਆ ਤੇ ਪੜ੍ਹੇ ਲਿਖੇ ਬੱਚੇ ਆ, ਸੋਚ ਵਧੀਆ ਵਾ, ਗਾਂਹ ਤੋਂ ਗਾਂਹ ਅੱਗੇ ਵਧਣ ਦੇ ਆ।
ਜੀ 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 ਜੀ
ਤੇ ਸੋਚ ਜਦੋਂ ਸੋਸ਼ਲ ਮੀਡੀਆ ਨੇ ਕਾਫੀ ਅਵੇਅਰਨੈਸ ਲਿਆਂਦੀ ਆ ਤੇ ਉਹਦੇ ਉਹਦੇ ਸਦਕਾ ਹੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਥੋੜਾ ਮਾਹੌਲ ਠੀਕ ਹੋ ਰਿਹਾ।
ਜੀ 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 ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸ਼ੁਭ ਨਾਮ ਕੀ ਭਾਈ ਆਪਣਾ?
ਪਰਮਿੰਦਰ ਸਿੰਘ ਹੈ ਜੀ, ਪਿੰਡ ਬਲਵੰਡਾ ਤੋਂ।
ਹਰਮਿੰਦਰ ਸਿੰਘ, ਪਿੰਡ ਬਲਵੰਡਾ। ਭਾਈ, ਅੱਜ ਗੁਰੂ ਨਾਨਕ ਦੇਵ ਦਾ ਗੁਰਪੁਰਬ ਕੱਢਣ ਦੇ ਲਈ ਨਗਰ ਕੀਰਤਨ ਕੱਢਿਆ, ਤੇ ਕੀ ਸੰਦੇਸ਼ ਮਤਲਬ ਮਿਲਦਾ ਮਤਲਬ ਗੁਰਪੁਰਬ ਕੱਢਣ ਨਾਲ ਜਾਂ ਨਗਰ ਕੀਰਤਨ ਕੱਢਣ ਨਾਲ?
ਸੰਦੇਸ਼ ਦੇਖੋ, ਜਿੱਦਾਂ ਗੁਰੂ ਨਾਨਕ ਦੇਵ ਜੀ ਸੀ ਆਪਣੇ ਸਮੇਂ ਵਿੱਚ ਸੀਗੇ, ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਸੀਗੀਆਂ ਤੇ ਜਗ੍ਹਾ ਜਗ੍ਹਾ ਜਾ ਕੇ ਕਿਸੇ ਨੂੰ ਸੋਟਾ ਨਹੀਂ ਮਾਰਿਆ, ਕਿਸੇ ਨੂੰ ਉਸ ਤਰ੍ਹਾਂ ਦਾ ਬਾਣੀ ਨਾਲ ਪਿਆਰ ਨਾਲ ਸਮਝਾਇਆ।
ਜੀ। ਜੀ ਜੀ
ਉਹੀ ਸੰਦੇਸ਼ ਆਪਾਂ ਲੈ ਕੇ ਚੱਲੇ ਹਾਂ ਜੀ ਬਾਣੀ ਨਾਲ। ਆਪਾਂ ਜਿਹੜਾ ਸ਼ਬਦ ਗਾਉਂਦੇ ਹਾਂ, ਘਰ ਘਰ ਬਾਬਾ ਗਾਵੀਆ ਬਚਨ ਤਾਰ ਦਰਗਾਹ ਘਰ ਬਾਬਾ, ਇਹ ਦਿਨ ਹੀ ਕੁਛ ਇੱਦਾਂ ਦੇ ਹੁੰਦੇ ਆ ਜੀ।
ਜੀ ਜੀ
ਬਾਕੀ ਸਾਡਾ ਛੋਟਾ ਜਿਹਾ ਨਗਰ ਹੈ, ਤੇ ਨਗਰ ਦੇ ਪਰਿਕਰਮਾ ਕਰਦੇ ਨਾਲ ਅਸੀਂ ਮਾਤਾ ਗੁਜਰੀ ਸਕੂਲ ਹੋ ਕੇ ਆਏ ਹਾਂ।
ਜੀ
ਸਾਡੇ ਨਗਰ ਦਾ ਉਹ ਹੈ ਸਕੂਲ ਹੈ, ਉਹ ਹਰ ਸਾਲ ਵੀ ਸਾਨੂੰ ਇਨਵਾਈਟ ਕਰਦੇ ਆ ਤੇ ਅਸੀਂ ਆਪਣੀ ਸੰਗਤ ਲੈ ਕੇ ਉੱਥੇ ਜਿਹੜਾ ਗੁਰੂ ਦੀ ਉਪਮਾ ਕਰਦੇ ਹੋਏ ਉੱਥੇ ਪਹੁੰਚਦੇ ਹਾਂ।
ਜੀ ਜੀ
ਹੁਣ ਅਸੀਂ ਆਏ ਹਾਂ ਜੀ ਪਿੰਡ ਦੇ ਮੰਦਿਰ ਹਿੰਦੂ ਭਾਈਚਾਰੇ ਦੇ ਕੋਲ। ਇਹ ਵੀ ਸਾਡਾ ਬਹੁਤ ਪਿਆਰ ਸਤਿਕਾਰ ਹੈ ਜੀ ਸਾਡਾ।
ਜੀ
ਛੋਟੇ ਛੋਟੇ ਕਮਿਊਨਿਟੀਆਂ ਸਾਡੀਆਂ, ਅਹ ਕ੍ਰਿਸਚਨ ਭਾਈਚਾਰਾ ਵੀ ਹੈ, ਹਿੰਦੂ ਭਾਈਚਾਰਾ ਵੀ ਹੈ, ਤੇ ਆਪਾਂ ਸਾਰੇ ਮਿਲ ਜੁਲ ਕੇ ਹੀ ਜੋ ਹੈ ਪੁਰਬ ਨੂੰ ਹੀ ਮਨਾਉਂਦੇ ਹਾਂ।
ਜੀ। ਹਾਂ, ਮੈਂ ਉਹੀ ਪੁੱਛਣਾ ਚਾਹੁੰਦਾ ਵੀ ਛੋਟਾ ਜਿਹਾ ਪਿੰਡ ਆ, ਹੁਣ ਇਹ ਮੰਦਿਰ 'ਚੋਂ ਆਏ ਆ ਤੇ ਇੰਨੀ ਕ- ਕਿਸ ਤਰ੍ਹਾਂ ਬਣਦਾ ਤੁਹਾਡਾ ਇਹ ਸਹਿਯੋਗ ਸਾਰੇ ਪਿੰਡ ਦਾ ਕਿਸ ਤਰ੍ਹਾਂ ਬਣਦਾ?
ਪਿਆਰ ਬਹੁਤ ਹੈ ਜੀ, ਪਿਆਰ ਬਹੁਤ ਹੈ, ਕੋਈ ਕਿਸੇ ਵਿਚਾਰਕ ਮਤਭੇਦ ਆਪਾਂ ਪੈਂਦਾ ਨਹੀਂ ਜੀ। ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਗੁਰੂ ਨਾਨਕ ਦਾ ਭਾਣਾ ਮੰਨ ਕੇ ਆਪਾਂ ਤੁਰੇ ਚੱਲਦੇ ਹਾਂ।
ਕੁਝ ਲੋਕ ਪਾਰਟੀ ਬਾਜ਼ੀਆਂ 'ਚ ਪੈ ਕੇ ਇੱਕ ਦੂਜੇ ਤੋਂ ਬਹੁਤ ਦੂਰ ਰਹਿੰਦੇ ਆ, ਇਹ ਕੀ ਮਤਲਬ ਹੈ ਕਿ ਕੋਈ?
ਇਹ ਬਾਬਾ ਜੀ, ਗੁਰੂ ਨਾਨਕ ਦਾ ਫਲਸਫਾ ਬੜਾ ਡੂੰਘਾ, ਬਹੁਤ ਸਮ- ਸਮਝੀ ਜਾਓ, ਸਮਝੀ ਜਾਓ, ਸਮਝ ਆ ਜਾਂਦੀ ਹੈ ਚੀਜ਼ਾਂ ਦੀ।
ਜੀ ਜੀ
ਇਹ ਜਿਹੜੀ ਬਾਣੀ ਹੈ ਨਾ ਜੀ ਜਾਂ ਸੰਗਤ ਹੈ, ਇਹ ਪੋਲਿਟਿਕਸ ਬ- ਆਪਣੇ ਭਰਾ ਮਾਰੂ ਜੰਗ ਇਹਨਾਂ ਤੋਂ ਉੱਤੇ ਆ।
ਹਾਂਜੀ
ਜਿੱਥੇ ਗੁਰੂ ਘਰ ਦੇ ਆਪਾਂ ਲਾਗੇ ਆ ਕੇ ਬਹਿ ਗਏ, ਮੈਂ ਤੁਹਾਡੇ ਨਾਲ ਨਹੀਂ ਭਾਈ ਸਾਹਿਬ ਗੱਲ ਕਰਦਾ ਹੋਵਾਂਗਾ ਮੈਂ ਪੰਜਾਹ ਸਾਲ ਤੋਂ, ਗੁਰੂ ਘਰ ਆ ਕੇ ਬਹਿ ਕੇ ਗੋਡੇ ਨਾਲ ਗੋਡਾ ਲੱਗ ਗਿਆ, ਇੱਥੇ ਅਸੀਂ ਪ- ਗੁਰਮਤਿ ਗੁਰਮੁਖ ਭਾਈ ਬਣ ਗਏ ਹਾਂ, ਗੁਰ ਭਾਈ ਬਣ ਗਏ ਹਾਂ, ਹਨਾ ਜੀ।
ਜੀ ਜੀ ਜੀ
ਬਸ ਇਹੋ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਜੀ। ਕੋਈ ਵਿੱਚ
ਮੈਂ ਉਹੀ ਕਹਿੰਦਾ ਵੀ ਪਾ- ਪਾਰਟੀ ਬਾਜੀ ਸਾਡੇ ਪਿੰਡ 'ਚ ਅਹ, ਕਾਫੀ ਪਿੰਡਾਂ 'ਚ ਤੇ ਬਹੁਤ ਜ਼ਿਆਦਾ ਹੈ। ਇੱਕ ਦੂਸਰੇ ਕੋਈ
ਨਹੀਂ, ਸਾਡੇ ਨਗਰ ਤੇ ਪੂਰੀ ਬਾਬਾ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਜੀ।
ਤੇ ਇਹ ਜਿਹੜੇ ਕਈਆਂ ਪਿੰਡਾਂ 'ਚ, ਕਈਆਂ ਥਾਵਾਂ ਤੇ ਮੈਂ ਸੁਣ 'ਚ ਵੀ ਆਉਂਦਾ ਵੀ ਕਿ ਸਿੱਖਾਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਰਾਮਗੜੀਆਂ ਦਾ ਗੁਰਦੁਆਰਾ ਹੈ, ਇਹ ਉਹਨਾਂ ਦਾ ਜੀ।
ਗੁਰਦੁਆਰਾ ਸਿਰਫ ਗੁਰੂ ਦਾ ਹੁੰਦਾ ਜੀ, ਜਾਤਾਂ ਸਾਡੀਆਂ ਜੀ, ਜਾਤਾਂ ਸਾਡੀਆਂ, ਇਹ ਹੈਂਕੜਬਾਜੀ ਦੇ ਨਤੀਜੇ ਹੁੰਦੇ ਆ।
ਆਪ ਬਣਾਈਆਂ
ਇਹ ਨਹੀਂ ਚਾਹੀਦਾ, ਗੁਰੂ ਇੱਕੋ ਹੀ ਤਾਂ ਗੁਰੂ ਕਾ ਦੁਆਰਾ ਇੱਕੋ ਹੁੰਦਾ।
ਗੁਰੂ
ਰਾਮਗੜੀਆਂ ਦਾ ਗੁਰਦੁਆਰੇ ਚ ਬਾਣੀ ਅਲੱਗ ਨਹੀਂ ਪੜ੍ਹੀ ਜਾਂਦੀ ਜੀ, ਪੰਜ ਬਾਣੀ ਦਾ ਨਿਤਨੇਮ ਉੱਥੇ ਹੁੰਦਾ ਤੇ ਪੰਜ ਬਾਣੀਆਂ ਦਾ ਹੀ ਲੁਬਾਣੇ ਦੇ ਗੁਰਦੁਆਰੇ ਹੁੰਦਾ, ਪੰਜ ਦੇ ਰਾਮਗੜ੍ਹ ਹੁੰਦਾ।
ਜੀ।
ਗੁਰਦੁਆਰਾ ਸਿਰਫ ਗੁਰਦੁਆਰਾ ਹੁੰਦਾ, ਇਹ ਸਭ ਹੈਂਕੜਬਾਜੀ ਦੇ ਨਤੀਜੇ ਆ ਜੀ।
ਨਤੀਜੇ ਵੀ ਜਿਹੜੇ ਕਿ ਇੱਕ ਪਿੰਡ 'ਚ ਚਾਰ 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 ਪੰਜ ਪੰਜ ਗੁਰਦੁਆਰਾ ਸਾਹਿਬ ਬਣੇ ਆ, ਸਿਰਫ ਪਾਰਟੀ ਬਾਜ਼ੀਆਂ ਦੇ, ਹੈਂਕੜਬਾਜ਼ੀਆਂ ਦੇ ਨਤੀਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਐਵੇਂ ਨਹੀਂ ਹੋਣਾ ਚਾਹੀਦਾ। ਬਸ ਬਸ, ਪਾਰਟੀ ਬਾਜੀ ਦਾ ਨਤੀਜਾ ਜੀ, ਐਵੇਂ ਨਹੀਂ ਹੋਣਾ ਚਾਹੀਦਾ।
ਤੇ ਇਹ ਇਹ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਨੇ ਫਲਸਫਾ ਕੱਢਿਆ ਸੀ, ਜਾਤੀਵਾਦ ਕੱਢਿਆ ਸੀ, ਜਿਹੜਾ ਕਿ ਉਹ ਹੁਣ ਗੁਰਦੁਆਰਿਆਂ 'ਚ ਦੇਖਣ ਨੂੰ ਮਿਲਦਾ ਵਾ ਵੀ ਇਹ ਰਾਮਗੜੀਆਂ ਦਾ ਵਾ ਇਹ।
ਬਿਲਕੁਲ ਜੀ, ਹਾਂਜੀ ਬਿਲਕੁਲ। ਉਹ ਹੌਲੀ ਹੌਲੀ ਜਿਵੇਂ ਜਿਵੇਂ ਗੁ- ਅਹ ਸਮਝ ਲੱਗ ਰਹੀ ਹੈ, ਆ ਰਹੀਆਂ ਇਹ ਚੀਜ਼ਾਂ ਹੋਣ ਦੇ ਵਿੱਚ ਬਹੁਤ ਜਗ੍ਹਾ ਇਸ ਤਰ੍ਹਾਂ ਦੇ ਤੇ ਜਿੱਥੇ ਆਪਾਂ ਇੱਕ ਜਗ੍ਹਾ ਗੁਰੂ ਇੱਥੇ ਗੁਰੂ ਆਪਣੇ ਗੁਰਦਾਸਪੁਰ ਹੈ, ਡਾਕਟਰ ਸ਼ਿਵ ਸਿੰਘ ਜੀ ਉਹਨਾਂ ਜੀ ਕਰਦੇ ਨੇ ਕੀਰਤਨ ਪ੍ਰਚਾਰ, ਉਹਨਾਂ ਦਾ ਵੀ ਜ਼ੋਰ ਇੱਥੇ ਲੱਗਿਆ ਹੈ।
ਜੀ ਜੀ ਜੀ
ਬਹੁਤ ਸਾਰੇ ਉਹਨਾਂ ਦੇ ਏਰੀਆ 'ਚ ਗੁਰੂ ਘਰ ਨੇ ਜਿਹੜੇ ਦੋ ਦੋ ਗੁਰੂ ਘਰ ਸੀ, ਇੱਕ ਗੁਰੂ ਘਰ ਹੋ ਗਿਆ, ਇੱਕ ਲੰਗਰ ਹਾਲ ਵਾਸਤੇ ਵਰਤ ਲੈਂਦੇ, ਇੱਕ ਗੁਰੂ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ।
ਮਤਲਬ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਗੁਰੂ ਘਰ ਇੱਕ ਹੀ ਹੋਵੇ।
ਹੋਣਾ ਹੋਣਾ ਸ਼ੁਰੂ ਹੋ ਗਿਆ, ਮਹਾਰਾਜ ਦੀ ਕਿਰਪਾ ਹੋਏਗੀ ਤਾਂ ਆਉਣ ਵਾਲੇ ਸਮੇਂ 'ਚ ਸ਼ੁਰੂ ਹੋਏਗਾ।
ਆਉਣ ਵਾਲੇ ਸਮੇਂ 'ਚ ਹੋਵੇ। ਕੁਝ ਕੁ ਲੋਕੀ ਪਿੱਛੇ ਭਟਕ ਗਏ ਸੀ, ਹੁਣ ਜਿਹੜੇ ਰਾਹ ਪੈ ਗਏ ਸੀ, ਉਹ ਰਾਹ ਪੈ ਰਹੇ।
ਬਿਲਕੁਲ ਹੋਏਗਾ ਜੀ, ਬਿਲਕੁਲ ਬਿਲਕੁਲ ਹੋਏਗਾ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।
ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਕੋਈ ਬੋਲੋ, ਕੁਝ ਬੋਲੋ।
ਬਸ ਠੀਕ ਆ ਹੁਣ।
ਲੈ ਲਓ
ਗੁਰਿੰਦਰ ਭਾਈ ਵਧੀਆ ਬੋਲਦਾ ਯਾਰ।
ਥੋੜਾ ਜਿਹਾ ਕੋਈ। ਭਾਜੀ ਗੁਰਵਿੰਦਰ ਸਿੰਘ ਜੀ, ਤੇ ਇਹਨਾਂ ਨੇ ਬਹੁਤ ਵਧੀਆ ਵਿਚਾਰ ਰੱਖੇ ਆ। ਸੋ ਨਗਰ ਕੀਰਤਨ ਦਾ ਮਤਲਬ ਵਾਕਿਆ ਹੀ ਇਹ ਹੁੰਦਾ ਕਿ ਇੱਕ ਗੁਰੂ ਨਾਨਕ ਦੀ ਸਾਂਝ ਜਿਹੜੀ ਪਾਈ ਹੋਈ ਆ ਉਹ ਬਰਕਰਾਰ ਰਵੇ ਹਰ ਘਰ 'ਚ। ਨਗਰ ਕੀਰਤਨ 'ਚ ਕੱਢਣ ਦਾ ਮਤਲਬ ਇਹ ਵੀ ਗਲੀ ਗਲੀ ਕੀਰਤਨ, ਘਰ ਘਰ ਕੀਰਤਨ ਤੇ ਘਰ ਘਰ ਬਾਬਾ ਗਾਵੀ, ਇਹਦਾ ਮਤਲਬ ਇਹੀ ਹੈ। ਤੇ ਸੋ ਮੈਂ ਐਸ skumarmedia ਤੋਂ Sunil Kumar ਤੇ ਮੇਰੇ ਨਾਲ ਕੈਮਰਾਮੈਨ ਸਤਨਾਮ ਸਿੰਘ ਜੀ। ਸੋ ਧੰਨਵਾਦ ਜੀ ਤੁਹਾਡਾ, ਦੇਖਦੇ ਰਹੋ ਐਸ skumarmedia।